ਹੋ ਰਹੀ ਹੈ ਜੀ, ਸਰੇਆਮ ਵਿਕਰੀ ਸ਼ਰਾਬ ਫਿਰ ਅੰਮ੍ਰਿਤਸਰ।
ਕਿਹੜੇ ਇਲਾਕੇ ਦੀ ਹੈਗੀ ਸਰ?
ਇਹ ਮੈਂ ਦੱਸਦਾ ਜੀ, ਮੈਂ ਇਸ ਵੇਲੇ ਜਿਹੜੀ ਮੇਰੀ ਪੋਸਟਿੰਗ ਆ ਉਹ ਬਤੌਰ ਡੀਐਸਪੀ ਬਾਬਾ ਬਕਾਲਾ ਸਾਹਿਬ ਹੈ, ਪਰ ਜਿਹੜੀ ਆ ਸਾਡੀ ਕਿਉਂਕਿ ਇੱਥੇ ਵੀ ਜੋ ਅਨਫੋਰਚੂਨੇਟ ਇੱਕ ਇਨਸੀਡੈਂਟ ਹੋ ਗਿਆ ਸੀ ਜਿਹਦੇ ਨਾਲ ਕਾਫੀ ਮੌਤਾਂ ਵੀ ਹੋਈਆਂ, ਤੇ ਆਪਾਂ ਇੱਧਰ ਵੀ ਮਸਰੂਫ ਆ। ਤੇ ਜੋ ਸ਼ਾਮ ਨੂੰ ਕੱਲ ਸ਼ਾਮੀ ਸਾਨੂੰ ਇਤਲਾਹ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਨਜਾਇਜ਼ ਜਿਹੜੀ ਲਾਹਨ, ਉਹ ਜਿਹੜੀ ਆ ਦੇਸੀ ਜਿਹੜੀ ਲਾਹਨ ਆ ਉਹ ਵਿਕ ਰਹੀ ਆ, ਤੇ ਜੋ ਐਸਐਚਓ ਬਿਆਸ ਨੇ ਦੋ ਟੀਮਾਂ ਬਣਾ ਕੇ ਇਹਦੇ ਤੇ ਰੇਡ ਕੀਤਾ ਤੇ ਦੋ ਜਗ੍ਹਾ ਜਿਹੜਾ ਆਪਾਂ ਰੇਡ ਕੀਤਾ ਸੀ, ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਲਾਹਨ ਬਰਾਮਦ ਹੋਈ ਸੀ ਤੇ ਮੁਕੱਦਮੇ ਆਪਾਂ ਦੋ ਮੁਕੱਦਮੇ ਦਰਜ ਕੀਤੇ ਆ, ਜਿਹਦੇ ਵਿੱਚ ਅਰੈਸਟ ਵੀ ਪਾਈਆਂ ਤੇ ਬਾਕੀ ਦੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਕਿੰਨੀ ਸ਼ਰਾਬ ਬਰਾਮਦ ਹੋਈ ਹੈ? ਥੈਲੇ ਦੇ ਵਿੱਚ ਥੈਲੀਆਂ ਦੇਖ
ਹਾਲੇ ਰਿਕਵਰੀ ਹੋਈ ਆ, ਰਿਕਵਰੀ ਦਾ ਮੈਨੂੰ ਹਾਲੇ ਪੂਰਾ ਪਤਾ
ਤਾਂ ਸਰ, ਵੀਡੀਓ ਮੁਲਾਜ਼ਮ ਦੇ ਵੱਲੋਂ ਬਣਾਈ ਗਈ ਹੈ ਜਦੋਂ ਉਹ ਸ਼ਰਾਬ ਲੈ ਕੇ ਆ
ਨਹੀਂ, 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 ਇਹ ਤਫਤੀਸ਼ ਦਾ ਮਾਮਲਾ ਜੀ, ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਕਿ ਵੀਡੀਓ ਐਕਚੁਅਲੀ ਕਿੱਧਰੋਂ ਆਈ ਸੀ। ਇਹ ਥੈਲੀਆਂ ਦੇ ਵਿੱਚ ਜਿਹੜੀ ਆ ਲਾਹਨ ਹੈ, ਦੇਸੀ ਸ਼ਰਾਬ।
ਸਰ, ਕਿਹੜਾ ਮਾਮਲਾ ਦਰਜ ਕੀਤਾ ਗਿਆ ਹੁਣ?
ਇਹ ਐਕਸਾਈਜ਼ ਐਕਟ ਦੇ ਤਹਿਤ
ਤਾਂ ਸਰ, ਪਤਾ ਲੱਗਾ ਜੀ ਕਿਹੜਾ ਬੰਦਾ ਇਹ ਬਣਾ ਕੇ ਵੇਚ
ਪਿੱਛੇ ਮਾਸਟਰਮਾਈਂਡ ਕੌਣ ਹੈ ਕੋਈ?
ਬਿਲਕੁਲ ਜੋ ਤਫਤੀਸ਼ ਦੇ ਵਿੱਚ ਆ ਰਿਹਾ ਜੀ।
ਕਿਹੜੇ ਪਿੰਡ ਤੋਂ ਲਿਆ ਰਿਹਾ ਸੀ ਕੁਝ?
ਟੌਂਗ ਪਿੰਡ ਦੀ ਗੱਲ ਹੈ ਜੀ।
ਟੌਂਗ ਪਿੰਡ ਦੀ ਹੈ। ਤੇ ਰਸਤੇ ਵਿੱਚੋਂ ਲੋਕਾਂ ਦੇ ਵੱਲੋਂ ਵੀਡੀਓ ਬਣਾਈ ਗਈ, ਇਹ ਜੋ ਬੋਲਿਆ ਜਾ ਰਿਹਾ?
ਦੇਖੋ, ਇਹ ਤਫਤੀਸ਼ ਦੇ ਦੌਰਾਨ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ, ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਪਤਾ ਲੱਗੇਗਾ ਉਸ ਤਰੀਕੇ ਨਾਲ ਜਿਹੜਾ।
ਸਰ, ਲੱਗਦਾ ਕਿ ਐਡਾ ਵੱਡਾ ਕਾਂਡ ਹੋਣ ਤੋਂ ਬਾਅਦ ਵੀ ਲੋਕ ਨਹੀਂ ਸੁਧਰਨ ਦਾ ਨਾਮ ਲੈ ਰਹੇ।
ਦੇਖੋ, ਇਹ ਜਿਹੜੀ ਆ ਇਹ ਸਾਨੂੰ ਲੋਕਾਂ ਨੂੰ, ਕਿਉਂਕਿ ਜਿੱਦਾਂ ਪੰਜਾਬ ਗਵਰਨਮੈਂਟ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਆ, ਪੁਲਿਸ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ, ਪਬਲਿਕ ਨੂੰ ਵੀ, ਆਮ ਜਨਤਾ ਨੂੰ ਵੀ ਆਪਾਂ ਅਵੇਅਰ ਬਾਰ-ਬਾਰ ਕਰ ਰਹੇ ਆ, ਠੀਕ ਆ, ਜਿਹੜਾ ਹੌਲੀ ਹੌਲੀ ਅਸਰ ਹੁੰਦਾ ਨਜ਼ਰ ਵੀ ਆ ਰਿਹਾ, ਜਿਹਦੇ ਕਰਕੇ ਹੀ ਜਿਹੜੀ ਇਹ ਵੀਡੀਓ ਵਾਇਰਲ
ਅੱਛਾ, ਵੀਡੀਓ 'ਚ ਕੀ ਨਜ਼ਰ ਆ ਰਿਹਾ? ਕੀ ਤੁਸੀਂ ਦੇਖਿਆ ਵੀਡੀਓ 'ਚ ਕੀ ਨਜ਼ਰ ਆ ਰਿਹਾ?
ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਉਹ ਤਾਂ ਥੈਲੀਆਂ ਦੇ ਵਿੱਚ ਜਿਹੜੀ ਆ ਸ਼ਰਾਬ ਜਿਹੜੀ ਪੈਕ ਕਰਕੇ ਉਹ ਲੈ ਕੇ ਆ ਰਹੇ ਨੇ।
ਲੱਗਦਾ ਕਿ ਬਹੁਤ ਜ਼ਿਆਦਾ ਲੈ ਕੇ ਜਾ ਰਿਹਾ, ਬਹੁਤ ਸਾਰੀਆਂ ਥੈਲੀਆਂ ਉਹਦੇ ਵਿੱਚੋਂ ਨਿਕਲੀਆਂ ਨੇ ਜੀ।
ਬਿਲਕੁਲ, ਦੇਖੋ ਜੀ, ਜਿੰਨੀਆਂ ਵੀ ਥੈਲੀਆਂ ਹੈਗੀਆਂ ਉਹ ਸਾਰੀਆਂ ਦੀਆਂ ਸਾਰੀਆਂ ਰਿਕਵਰ ਕਰ ਲਈਆਂ।
ਅੱਛਾ, ਪਰ ਜਿਸ ਤਰੀਕੇ, ਇੱਕ ਮਿੰਟ, ਇੱਕ ਮਿੰਟ, ਸਵਾਲ ਹੈ, ਜਿਸ ਤਰੀਕੇ ਨਾਲ ਵਿਕ ਰਹੀਆਂ ਸੀ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ ਜੀ?
ਯਾਰ, ਇੱਕ ਮਿੰਟ।
ਜਿੰਨੀ ਦੇਰ ਤੱਕ ਸਰ, ਇੱਕ ਜਿੰਨੀ ਕਿ ਵਿਕ ਰਹੀਆਂ ਸੀ, ਜਿੱਦਾਂ ਲਿਫਾਫੇ ਚੋਂ ਕੱਢ ਰਿਹਾ ਥੈਲੇ ਚੋਂ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਇੱਥੇ?
ਨਹੀਂ ਜੀ ਨਹੀਂ, ਇਹਦੇ ਬਾਰੇ ਹਲੇ ਜਿਹੜੀ ਹੈ ਤਫਤੀਸ਼ ਤੋਂ ਪਤਾ ਲੱਗੇਗਾ, ਕਿਉਂਕਿ ਜੋ ਜਿੰਨਾ ਚਿਰ ਉਹਦੀ ਉਹਨਾਂ ਦੀ ਚੰਗੇ ਤਰੀਕੇ ਨਾਲ ਪੁੱਛਗਿੱਛ ਨਹੀਂ ਹੋਏਗੀ ਵੀ ਉਹ ਕਿੰਨੀ ਦੇਰ ਤੋਂ ਵੇਚ ਰਿਹਾ ਸੀ, ਉਨੀ ਦੇਰ ਆਪਾਂ ਕੁਝ ਨਹੀਂ ਕਹਿ ਸਕਦੇ।
ਸਰ, ਪਤਾ ਲੱਗਾ ਜੀ ਕਿੰਨੇ ਦੀ ਲੈ ਕੇ ਆਉਂਦਾ ਜੀ ਪਿੱਛੋਂ ਥੈਲੀ ਉਹ ਨੌਜਵਾਨ?
ਇਹ ਤਫਤੀਸ਼ ਚੱਲ ਰਹੀ ਆ ਜੀ, ਕਿਉਂਕਿ ਮੈਂ ਇੱਥੇ ਮਸਰੂਫ ਆ, ਇਸ ਕਰਕੇ ਜਿਹੜੀ ਆ ਉੱਥੇ ਐਸਐਚਓ ਜਿਹੜੀ ਆ ਉਹ ਆਪਣੀ
ਉਹ ਕਿੰਨੇ ਬੰਦੇ ਨਾਂ ਨੂੰ ਕੋਈ ਪਛਾਣ ਹੋਈ ਹੈ ਬੰਦੇ ਦੀ, ਜਿਹੜਾ ਸਾਈਕਲ ਤੇ ਹੀ ਆਈ ਜਾ ਰਿਹਾ?
ਇੱਕ ਦਾ ਨਾਮ ਗੁਰਵਿੰਦਰ ਹੈ ਔਰ ਦੂਜੇ ਦਾ ਨਾਮ ਰਕੇਸ਼ ਹੈ ਜੀ। ਵੀ ਦੋ ਬੰਦਿਆਂ ਦਾ ਜਿਹੜਾ ਵਾ ਨਾਮ ਸਾਨੂੰ ਪਤਾ।
ਪਰ ਇਹ ਨੈਕਸਸ ਕਿੱਡਾ ਵੱਡਾ ਜਿਹਨੂੰ ਪੁਲਿਸ ਤੋੜੇਗੀ?
ਬਿਲਕੁਲ ਜੀ, ਦੇਖੋ, ਜਿੱਡਾ ਵੱਡਾ ਮਰਜ਼ੀ ਨੈਕਸਸ ਹੋਵੇ, ਜੋ ਮਰਜ਼ੀ ਹੋਵੇ, ਕਿਉਂਕਿ ਉਹ ਤੇ ਆਪਾਂ ਨੂੰ ਤੇ ਉਹਦੇ ਤੇ ਕਾਰਵਾਈ ਆਪਾਂ ਕਰਾਂਗੇ ਹੀ, ਭਾਵੇਂ ਇਹਦੇ ਵਿੱਚ ਜਿਹੜਾ ਮਰਜ਼ੀ ਇਨਵੋਲਵ ਹੋਇਆ ਹੋਵੇ।
ਕਿ ਦੇਖੋ ਜੀ, ਸਾਈਕਲਾਂ ਦੀ ਸਪਲਾਈ ਹੋ ਰਹੀ ਹੈ। ਪਰ ਇਹ ਜਿਸ ਤਰੀਕੇ ਨਾਲ ਸਾਈਕਲ ਤੇ ਲੈ ਕੇ ਆਣਾ, ਇਹ ਕਿੰਨਾ ਕੋਈ ਟਾਈਮਿੰਗ ਸੀ ਕੁਝ ਕੋਈ, ਇਹ ਕਿੱਥੇ ਦੇਣ ਕਿੱਥੇ ਜਾ ਰਿਹਾ ਸੀ?
ਦੇਖੋ, ਇਹ ਤਫਤੀਸ਼ ਤੋਂ ਪਤਾ ਲੱਗੇਗਾ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਜਦੋਂ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਹੋਈ ਜਾਏਗੀ, ਉਦਾਂ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ।
ਪੁਲਿਸ ਦੀ ਟੀਮਾਂ ਬਣਾਈਆਂ ਤੇ ਪੂਰੀ ਕਾਰਵਾਈ, ਕਿਉਂਕਿ ਤੁਹਾਡੇ ਕੋਲ ਉਮੀਦ ਕੀਤੀ ਜਾ ਪੁਲਿਸ ਦੇ ਉੱਤੇ ਨੇ।
ਰੇਡ ਵਗੈਰਾ ਰੇਡ ਵਗੈਰਾ ਹੋ ਰਹੀਆਂ ਜੀ, ਜਿਹੜੇ ਬੰਦੇ ਇਸ ਇਨਸੀਡੈਂਟ ਦੇ ਵਿੱਚ ਇਨਵੋਲਵ ਆ ਉਹ ਸਾਰਿਆਂ ਤੇ ਰੇਡ ਹੋ ਰਹੀ ਹੈ।
ਠੀਕ ਠੀਕ।